ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੇ ਵਿੱਚ PGI LANGER LORHVND SEVA MISHIOIN ਦੇ ਸਮੂਹ ਸੇਵਾਦਾਰਾਂ ਵੱਲੋਂ ਕਿ ਜਿਹੜੀ ਗਰਮੀ ਦੇ ਵਿੱਚ ਜੰਗਲੀ ਜੀਵਾਂ ਦੇ ਵਾਸਤੇ ਪਾਣੀ ਦੀ ਸੇਵਾ ਸ਼ੁਰੂ ਕੀਤੀ ਹੋਈ ਹੈ। ਅੱਜ ਇਹ ਸਾਡੀ ਸਮੁੱਚੀ ਟੀਮ ਨੂੰ ਅਸੀਂ ਸਾਡੇ ਵੱਡੇ ਭਰਾ ਆਸ਼ੀਰਵਾਦ ਦੇਣ ਲਈ ਕਹਿ ਰਹੀਏ ਜਾਂ ਸਾਡਾ ਹੌਸਲਾ ਵਧਾਉਣ ਲਈ ਕਹਿ ਰਹੀਏ ਜਾਂ ਸਾਡੇ ਜਿਹੜੀ ਸਮੁੱਚੀ ਟੀਮ ਨੂੰ ਜਿਹੜਾ ਹੈ ਉਹ ਇੱਕ ਮਾਣ ਬਖਸ਼ਣ ਦੇ ਲਈ ਹੈ ਜਿਹੜਾ ਉਹ ਸਾਡੇ ਵਿੱਚ ਸਾਡੇ ਚੌਧਰੀ ਹੁਸਨ ਲਾਲ ਜੀ, ਸਾਡੇ ਵੱਡੇ ਭਰਾ, ਜਿਨ੍ਹਾਂ ਦਾ ਕਿ ਬਹੁਤ ਵੱਡਾ ਸਮਾਜ ਦੇ ਵਿੱਚ ਇੱਕ ਰੁਤਬਾ ਹੈ, ਇਹ ਸਾਡੇ ਵਿੱਚ ਆਏ ਹੈ, ਇਹਨਾਂ ਬੱਚਿਆਂ ਨੂੰ ਆਸ਼ੀਰਵਾਦ ਦਿੱਤਾ, ਦੋ ਸ਼ਬਦ ਇਹਨਾਂ ਨੇ ਸਾਡੇ ਜਿਹੜੇ ਹੌਸਲਾ ਅਫਜ਼ਾਈ ਕਹੇ ਹੈ। ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਨਾਲ ਚੌਧਰੀ ਸਾਹਿਬ ਵੀ ਜਿਹੜੇ ਹੈ ਨਾਲ ਸਾਡੇ ਆਏ, ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਤੇ ਇਸ ਤਪਦੀ ਗਰਮੀ ਦੇ ਵਿੱਚ ਸਾਡਾ ਸਹਿਯੋਗ ਕਰਨ ਲਈ, ਸਾਡਾ ਹੌਸਲਾ ਵਧਾਉਣ ਦੇ ਲਈ ਸਾਨੂੰ ਇਹ ਐਨਰਜੀ ਜਿਹੜੀ ਇੱਕ ਮਿਲੀ ਹੈ, ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਅੱਜ ਦੇ ਦਿਨ ਤੇ ਮੈਂ ਚੰਨਣ ਨੂੰ ਇਸ ਗੱਲ ਦੀ ਬਹੁਤ ਵਧਾਈ ਦਿੰਦਾ, ਸੱਚੇ ਪਾਤਸ਼ਾਹ ਇਹਨਾਂ ਦੀ ਉਮਰ ਦਰਾਜ ਕਰੇ ਔਰ ਇਹਨਾਂ ਨੂੰ ਇਦਾਂ ਚੜ੍ਹਦੀ ਕਲਾ 'ਚ ਰੱਖਿਆ। ਦੇਖੋ, ਇਸ ਟਾਈਮ ਮੇਰੇ ਹਿਸਾਬ ਦੇ ਨਾਲ ਸੰਤਾਲੀ ਅਠਤਾਲੀ ਡਿਗਰੀ ਟੈਂਪਰੇਚਰ ਹੋਣਾ।
ਹਾਂ, ਖੁੱਲ੍ਹਾ ਡੁੱਲਾ ਯਾਦ ਕੋਈ
ਹਾਂਜੀ, ਸੰਤਾਲੀ ਅਠਤਾਲੀ, ਔਰ ਇਦਾਂ ਦੇ ਹਾਲਾਤ ਦੇ ਵਿੱਚ, ਇੰਨੀ ਬਲਦੀ ਅੱਗ ਦੇ ਵਿੱਚ ਬੇਜ਼ੁਬਾਨਾਂ ਦੀ ਸੇਵਾ ਕਰਨਾ ਹਰੇਕ ਦੇ ਹਿੱਸੇ ਨਹੀਂ ਆਉਂਦਾ। ਚਾਹੇ ਐਡੀਓ ਸਾਹਿਬ ਹੈ, ਕੰਗ ਸਾਹਿਬ ਹੈ, ਭੱਗਲ ਸਾਹਿਬ ਹੈ, ਕਾਲੜਾ ਜੀ ਹੈ ਔਰ ਮਾਸਟਰ ਜੀ ਦੀ ਸਮੁੱਚੀ ਟੀਮ। ਇੰਨੀ ਹਾਲਾਤ ਦੇ ਵਿੱਚ ਅਸੀਂ ਤਾਂ ਵੈਸੇ ਗੁਜ਼ਰ ਰਹੇ ਤੇ ਇੱਥੋਂ ਇਹਨਾਂ ਨੂੰ ਦੇਖ ਕੇ ਖੜ ਗਏ। ਮੈਂ ਤਾਂ ਬਹੁਤ ਉਸ ਸੱਚੇ ਪਾਤਸ਼ਾਹ ਦਾ ਸ਼ੁਕਰਗੁਜ਼ਾਰ ਹਾਂ ਕਿ ਜਿਨ੍ਹਾਂ ਨੇ ਇਹੋ ਜਿਹੇ ਜੀਵ ਇਹ ਸੰਸਾਰ 'ਚ ਲੈ ਕੇ ਆਂਦੇ। ਇਹ ਚੰਗੇ ਜੀਵ ਜਦੋਂ ਸਮਾਜ ਦੇ ਵਿੱਚ ਹੋਣਗੇ, ਸਮਾਜ ਦੀ ਸਿਰਜਣਾ ਚੰਗੀ ਤਰ੍ਹਾਂ ਹੋਊਗੀ ਔਰ ਸਮਾਜ ਨੂੰ ਹਮੇਸ਼ਾ ਜਿਹੜੇ ਹੈ ਚੰਗੀ ਸੇਧ ਮਿਲਦੀ ਰਹੂਗੀ। ਪਹਿਲਾਂ ਇਹ ਗੁਰੂ ਘਰ ਸੇਵਾ ਕਰਦੇ, ਪੀਰ ਬਾਬਾ ਜਿੰਦਾ ਸ਼ਹੀਦ ਹੈ, ਉਹਨਾਂ ਦੀ ਪੂਰੀ ਕਿਰਪਾ ਬਾਬਾ ਜੀ ਦੀ। ਔਰ ਜਿਹੜਾ ਆ ਬੇਜ਼ੁਬਾਨਾਂ ਦੇ ਦਾ ਸਹਾਰਾ ਬਣਨਾ, ਬੇਜ਼ੁਬਾਨਾਂ ਨੂੰ ਇਹੋ ਜਿਹੀ ਬਲਦੀ ਅੱਗ ਦੇ ਵਿੱਚ ਠੰਡਾ ਜਲ ਪ੍ਰੋਵਾਈਡ ਕਰਨਾ, ਆਹ ਜਿਹੜਾ ਤਰਬੂਜ ਪ੍ਰੋਵਾਈਡ ਕਰਨਾ, ਫਰੂਟ ਪ੍ਰੋਵਾਈਡ ਕਰਨਾ, ਇਹ ਜਿਹੜੀ ਸੇਵਾ ਹੈ ਇਹ ਪ੍ਰਮਾਤਮਾ ਹਰੇਕ ਤੋਂ ਨਹੀਂ ਲੈਂਦਾ। ਬੜੇ ਬੜੇ ਦਾਨੀ ਲੋਕ ਬੈਠੇ ਆ, ਉਹਨਾਂ ਤੋਂ ਨਹੀਂ ਲੈਂਦਾ। ਇਹ ਜਿਹਤੋਂ ਸਰਾਈ ਵੀ ਪ੍ਰਮਾਤਮਾ ਨੇ ਉਤੇ ਲੈਣੀ। ਮੈਂ ਤਾਂ ਤੁਹਾਨੂੰ ਮਾਸਟਰ ਜੀ ਬਹੁਤ ਵਧਾਈ ਦਿੰਦਾ ਇਸ ਗੱਲ ਦੀ ਔਰ ਪ੍ਰਮਾਤਮਾ ਕੋਲੇ ਕਾਮਨਾ ਕਰਦਾ ਪ੍ਰਮਾਤਮਾ ਤੁਹਾਨੂੰ ਏਦਾਂ ਚੜ੍ਹਦੀ ਕਲਾ ਵਿੱਚ ਰੱਖੇ।